ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ BS motor garage Barnala city ਵੱਲੋਂ। ਅੱਜ ਦੀ ਵਰਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਮਰੂਤੀ ਸੁਜ਼ੂਕੀ ਦੀ ਗੱਡੀ ਸਵਿਫਟ, ਜੋ ਕਿ ਆਪਣੇ ਕੋਲੇ ਕੰਮ ਕਰਵਾਉਣ ਵਾਸਤੇ ਪਹੁੰਚੀ ਆ ਜੰਮੂ ਕਸ਼ਮੀਰ ਤੋਂ। ਆਪਣੇ ਵਾਸਤੇ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਤੇ ਡੈਂਟਿੰਗ ਦਾ ਕੰਮ ਜਿਹੜਾ ਸਟਾਰਟ ਹੋ ਚੁੱਕਿਆ। ਸਭ ਤੋਂ ਪਹਿਲਾਂ ਡੈਂਟਰਾਂ ਨੇ ਇਹਦੀ ਫਿਟਿੰਗ ਨੂੰ ਖੋਲ੍ਹਿਆ ਗਿਆ, ਸਾਰੀ ਨੂੰ ਪ੍ਰੋਪਰ ਕਰਤੇ ਤੇ ਬੰਪਰ, ਹੈਂਡਲ, ਹੈਡਲਾਈਟ, ਬੈਕਲਾਈਟ। ਕਹਿਣ ਦਾ ਭਾਵ ਵੀ ਡੈਂਟਿੰਗ ਦੀ ਕੰਮ ਸਟਾਰਟ ਕਰਨ ਤੋਂ ਪਹਿਲਾਂ ਸਾਰੀ ਫਿਟਿੰਗ ਨੂੰ ਓਪਨ ਕੀਤਾ। ਸਾਰੀ ਫਿਟਿੰਗ ਦਾ ਸਮਾਨ ਆ ਜਿਹੜਾ ਉਹ ਬਾਕਸਾਂ ਦੇ ਵਿੱਚ ਪੈਕ ਕਰਕੇ ਇੱਕ ਥਾਂ ਤੇ ਪੂਰੇ ਤਰੀਕੇ ਨਾਲ ਟਿਕਾਤਾ, ਵੀ ਕਿਸੇ ਵੀ ਟਾਈਮ ਆਪਾਂ ਨੂੰ ਜਦੋਂ ਫਿਟਿੰਗ ਕਰਨੀ ਆ, ਕਿਸੇ ਚੀਜ਼ ਨੂੰ ਲੱਭਣ ਦੇ ਵਿੱਚ ਆਪਾਂ ਨੂੰ ਦਿੱਕਤ ਨਾ ਹੋਵੇ। ਪ੍ਰੋਪਰ ਡੈਂਟਿੰਗ ਕੀਤੀ ਆ ਕੱਲੇ ਕੱਲੇ ਪਾਰਟ ਦੀ। ਇਹ ਨਹੀਂ ਹੈਗਾ ਵੀ ਕੋਈ ਬਾਡੀ ਫਿਲਰ ਭਰਤਾ ਜਾਂ ਕੋਈ ਪਟੀਨ ਜ਼ਿਆਦਾ ਲਾ ਕੇ ਕਿਸੇ ਡੈਂਟ ਨੂੰ ਕਵਰ ਕਰਤਾ। ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ, ਕੱਲੇ ਕੱਲੇ ਪੀਸ ਦੇ ਵਿੱਚੋਂ ਡੈਂਟ ਕੱਢਿਆ। ਵਿੰਡੋ ਆ ਜਿਹੜੀ ਇਹਦੀ ਲੈਫਟ ਸਾਈਡ ਦੀ ਫਰੰਟ ਵਿੰਡੋ ਇਹਦੀ ਚੇਂਜ ਹੋਈ ਆ, ਕਿਉਂਕਿ ਪਹਿਲਾਂ ਵਾਲੀ ਵਿੰਡੋ ਕਾਫੀ ਖਰਾਬ ਹੋ ਚੁੱਕੀ ਸੀ। ਤੇ ਰਨਿੰਗ ਬੋਰਡ ਦੇ ਉੱਪਰ ਦੇਖੋ ਕਿੰਨਾ ਕਿੰਨਾ, ਹੁਣ ਡੈਂਟਰ ਦੱਸ ਰਿਹਾ ਵੀ ਬਾਈ ਜੀ ਇੰਨਾ ਇੰਨਾ ਮੋਟਾ ਇਹਦੇ ਉੱਪਰ ਬੋਡੀ ਫਿਲਰ ਆ ਜਿਹੜਾ ਲੱਗਿਆ ਹੋਇਆ ਹੈਗਾ, ਤੇ ਉਹ ਸਾਰਾ ਆਪਾਂ ਪ੍ਰੋਪਰ ਕੱਢਿਆ, ਗ੍ਰਾਈਂਡਰ ਲਗਾ ਕੇ ਪੂਰਾ ਪ੍ਰੋਪਰ ਥੱਲਿਓਂ ਉਹਨੂੰ ਨੀਚੋਂ ਕੱਢ ਕੇ, ਤੇ ਉਸ ਤੋਂ ਬਾਅਦ ਦੁਬਾਰਾ ਰਨਿੰਗ ਬੋਰਡ ਦੀ ਡੈਂਟਿੰਗ ਕਰਕੇ ਤੇ ਫਿਰ ਉਹਨਾਂ ਨੂੰ ਸ਼ੇਪਾਂ ਦੇ ਵਿੱਚ ਲੈ ਕੇ ਆਂਦਾ। ਕੱਲੇ ਕੱਲੇ ਪੀਸ ਦੀ, ਕੱਲੇ ਕੱਲੇ ਪਾਰਟ ਦੀ ਪ੍ਰੋਪਰ ਡਾਈ ਤਿਆਰ ਕਰਕੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਫੈਂਡਰਾਂ ਦੀਆਂ, ਵਿੰਡੋਆਂ ਦੀਆਂ, ਕੁਆਟਰ ਪੈਨਲਾਂ ਦੀਆਂ, ਕੱਲੇ ਕੱਲੇ ਦੀ ਡਾਈ ਆ ਜਿਹੜੀ ਪੂਰੇ ਧਿਆਨ ਦੇ ਨਾਲ ਚੈੱਕ ਕਰਕੇ ਤੇ ਉਸ ਤੋਂ ਬਾਅਦ ਗਰਾਊਂਡ ਤਿਆਰ ਹੋ ਗਈ। ਤੇ ਹੁਣ ਲੱਗ ਰਿਹਾ ਇਹਦੇ ਤੇ ਐਨਸੀ ਪ੍ਰਾਈਮਰ। ਤੇ ਆਪਣੇ ਕੋਲ ਜਿਹੜੀ ਗੱਡੀ ਹੈ ਇਹ ਛੱਤ ਨੂੰ ਛੱਡ ਕੇ ਆਲ ਓਵਰ ਰੀਪੁਆਇੰਟ ਪਾਉਣ ਵਾਸਤੇ ਆਈ ਆ, ਕਿਉਂਕਿ ਗੱਡੀ ਦੀ ਕੰਡੀਸ਼ਨ ਸੀ ਜਿਹੜੀ ਇਦਾਂ ਦੀ ਸੀ ਤੇ ਸਾਰੇ ਪੀਸਾਂ ਦੇ ਵਿੱਚ ਥੋੜ੍ਹੇ ਬਹੁਤੇ ਡੈਂਟ, ਕਿਤੇ ਨਾ ਕਿਤੇ ਸਕ੍ਰੈਚ ਲੱਗੇ ਹੋਏ ਸੀ। ਤੇ ਰਜਿੰਦਰ ਭਾਜੀ ਦਾ ਜਿਹੜਾ ਹੈਗਾ ਸੀਗਾ ਮਤਲਬ ਵਿਚਾਰ, ਉਹ ਕਹਿੰਦੇ ਵੀ ਅਸੀਂ ਇਹਨੂੰ ਸਾਰੀ ਨੂੰ ਹੀ ਦੁਬਾਰਾ ਰੀਪੇਂਟ ਕਰਵਾਉਣਾ ਤੇ ਤੁਸੀਂ ਸਾਨੂੰ ਗੱਡੀ ਪੂਰੀ ਵਧੀਆ ਬਣਾ ਕੇ ਦਿਓ। ਸੋਸ਼ਲ ਮੀਡੀਆ ਦੇ ਉੱਪਰ ਆਪਣੀਆਂ ਲਗਾਤਾਰ ਪੈਂਦੀਆਂ ਕੰਮ ਦੀਆਂ ਵੀਡੀਓ ਨੂੰ ਦੇਖ ਕੇ ਪਿਛਲੇ ਕੁਝ ਮਹੀਨਿਆਂ ਤੋਂ ਛੋਟੇ ਭਰਾ ਮਨਿੰਦਰ ਚਾਹਲ ਦੇ ਨਾਲ ਉਹਨਾਂ ਦਾ ਰਾਬਤਾ ਚੱਲ ਰਿਹਾ ਸੀ, ਤੇ ਕੰਮ ਜ਼ਿਆਦਾ ਹੋਣ ਕਰਕੇ ਅਸੀਂ ਇਹਨਾਂ ਨੂੰ ਟਾਈਮ ਨਹੀਂ ਸੀ ਦੇ ਰਹੇ, ਤੇ ਇਹਨਾਂ ਨੇ ਪ੍ਰੈਸ਼ਰ ਬਹੁਤ ਜ਼ਿਆਦਾ ਪਾਇਆ ਤੇ ਕੰਮ ਤੇ ਗੱਡੀ ਆਪਣੇ ਕੋਲੇ ਆ ਗਈ, ਬੂਥ ਦੇ ਵਿੱਚ ਲੱਗ ਚੁੱਕੀ ਆ। ਫਾਈਨਲ ਜਿਹੜਾ ਹੈਗਾ ਪੇਂਟ ਉਹ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਉਹ ਵੱਜ ਚੁੱਕਿਆ। ਤੇ ਕੱਲੀ ਕੱਲੀ ਚੀਜ਼ ਆਪਾਂ ਗੱਡੀ ਦੀ ਵਾਸ਼ ਕੀਤੀ ਆ ਫਿਟਿੰਗ ਕਰਨ ਤੋਂ ਪਹਿਲਾਂ, ਕੱਲੀ ਕੱਲੀ ਗੱਡੀ। ਇਹ ਫੈਂਡਰ ਲਾਈਨਾਂ ਨੇਗੀਆਂ, ਅੰਦਰਲਾ ਜਿਹੜਾ ਇਹਨਾਂ ਦਾ ਹਿੱਸਾ ਆ ਜਾਂਦਾ ਗਾ ਜਿਹੜਾ ਬਾਡੀ ਦੇ ਨਾਲ ਟੱਚ ਹੁੰਦਾ, ਇਹ ਪੂਰਾ ਪ੍ਰੋਪਰ ਧੋ ਕੇ ਕੱਲੀ ਕੱਲੀ ਚੀਜ਼ ਨੂੰ ਵਾਸ਼ਰ ਦੇ ਨਾਲ। ਤੇ ਗੱਡੀ ਡੈਂਟਰ ਦੇ ਕਾਊਂਟਰ ਉੱਪਰ ਖੜ੍ਹੀ ਆ। ਕੱਲੀ ਕੱਲੀ ਚੀਜ਼ ਮੈਂ ਤੁਹਾਨੂੰ ਚੈੱਕ ਕਰਵਾਉਣਾ ਇਹਦੀ ਵਾਸ਼ ਕੀਤੀ ਹੋਈ।
ਜਿਹੜੀਆਂ ਬਾਰੀਆਂ ਵਾਲੇ, ਵਿੰਡੋਆਂ ਵਾਲੇ ਜਿਹੜੇ ਸ਼ੀਸ਼ੇ ਸੀਗੇ, ਉਹ ਵੀ ਸਾਰੇ ਕੱਲੀ ਕੱਲੀ ਚੀਜ਼ ਜਿਹਦੇ ਦੁਬਾਰਾ ਪਾਣੀ ਵੱਜਣ ਦੀ ਗੁੰਜਾਇਸ਼ ਨਹੀਂ ਰਹਿੰਦੀ, ਕੱਲੀ ਕੱਲੀ ਚੀਜ਼ ਆਪਾਂ ਪਹਿਲਾਂ ਉਹ ਵਾਸ਼ ਕੀਤੀ ਆ। ਸੌਕਰ ਵੀ ਗੱਡੀ ਦੇ ਡਿੱਗੀ ਦੇ ਖੋਲ੍ਹ ਕੇ ਕੱਲੀ ਕੱਲੀ ਚੀਜ਼ ਪ੍ਰੋਪਰ, ਜਾਣੀ ਦੀ ਮੈਂ ਕੱਲੀ ਕੱਲੀ ਵਾਰ-ਵਾਰ ਕਹਿ ਕੇ ਤੁਹਾਨੂੰ ਪਰੇਸ਼ਾਨ ਨਹੀਂ ਕਰਦਾ, ਵੀ ਕਹਿਣ ਦਾ ਭਾਵ ਆ ਵੀ ਕੋਈ ਚੀਜ਼ ਛੱਡੀ ਹੋਈ ਨਹੀਂ। ਵਾਸ਼ਿੰਗ ਤੇ ਪ੍ਰੋਪਰ ਗੱਡੀ ਦਾ ਜਿਹੜਾ ਹੈਗਾ ਅੰਦਰੋਂ ਸਾਰੀਆਂ ਸੀਟਾਂ ਪੱਟ ਕੇ, ਮੈਟ ਕੱਢ ਕੇ ਜਿਹੜੀ ਧੋਤੀ ਆ ਗੱਡੀ। ਸੰਜੂ ਫੋਮ ਕਾਰ ਵਾਸ਼ ਸਾਡਾ ਛੋਟਾ ਭਰਾ ਬਹੁਤ ਵਧੀਆ ਕੰਮ ਕਰਦਾ ਗਾ ਬਰਨਾਲਾ ਸ਼ਹਿਰ ਦੇ ਵਿੱਚ। ਤੇ detailing, car detailing studio Barnala, Harry ਆਪਣਾ ਛੋਟਾ ਭਰਾ, ਮੈਂ ਹੈਰੀ ਨੂੰ ਫੋਨ ਲਾਇਆ, ਮੈਂ ਕਿਹਾ ਹੈਰੀ ਵੀ ਆਪਾਂ ਗੱਡੀ ਤਿਆਰ ਕੀਤੀ ਆ, ਜੰਮੂ ਤੋਂ ਆਪਣੇ ਕੋਲ ਕੰਮ ਵਾਸਤੇ ਆਈ ਸੀ, ਵੀ ਆਪਣਾ ਜ਼ੋਰ ਬਹੁਤ ਲੱਗ ਗਿਆ ਕੰਮ ਤੇ, ਵੀ ਆਪਾਂ ਗੱਡੀ ਤੁਹਾਡੇ ਸਟੂਡੀਓ ਦੇ ਵਿੱਚ ਖੜ੍ਹੀ ਕਰਕੇ ਜਿੱਥੇ ਲਾਈਟਾਂ ਪੈਂਦੀਆਂ ਨੇ ਉੱਥੇ ਖੜ੍ਹਾ ਕੇ ਆਪਾਂ ਗੱਡੀ ਦੀ ਕੁਆਲਿਟੀ ਚੈੱਕ ਕਰਨੀ ਆ, ਵੀ ਉਹਨਾਂ ਲਾਈਟਾਂ ਦੇ ਵਿੱਚ ਨਾ ਜੇ ਬਰੀਕ ਤੋਂ ਬਰੀਕ ਵੀ ਕੋਈ ਨੁਕਸ ਰਹਿ ਜਾਵੇ ਉਹ ਪ੍ਰੋਪਰ ਦਿਖਾਈ ਦਿੰਦਾ ਗਾ। ਮੈਂ ਕਿਹਾ ਵੀ ਉਹ ਆਪਾਂ ਚੈੱਕ ਕਰਨਾ ਗਾ ਵੀ ਆਪਾਂ ਇੰਨਾ ਜ਼ੋਰ ਲਾਇਆ ਗਾ ਵੀ ਆਪਾਂ ਨੂੰ ਤੋਂ ਕੋਈ ਨੁਕਸ, ਕੋਈ ਪ੍ਰੋਬਲਮ ਗੱਡੀ 'ਚ ਰਹਿ ਤਾਂ ਨਹੀਂ ਗਈ। ਪਰ ਨਹੀਂ ਯਾਰ, ਅਸੀਂ ਬਹੁਤ ਸ਼ਿੱਦਤ ਦੇ ਨਾਲ ਕੰਮ ਕੀਤਾ, ਕੋਈ ਵੀ ਪ੍ਰੋਬਲਮ ਗੱਡੀ ਦੇ ਵਿੱਚ ਨਾ ਆਈ। Detailing studio, car detailing studio Barnala, ਬਹੁਤ ਨਾਮ ਆ ਇਹਨਾਂ ਦਾ ਅੱਜ ਏਰੀਏ ਦੇ ਵਿੱਚ, ਬਹੁਤ ਸੋਹਣਾ ਕੰਮ ਕਰਦੇ ਨੇ। ਰਬਿੰਗ, ਡਿਟੇਲਿੰਗ ਅਤੇ ਕੋਟਿੰਗ ਦਾ ਕੰਮ ਆ। ਹੈਰੀ ਨਾਲ ਸਾਡੇ ਬਹੁਤ ਵਧੀਆ ਸੰਬੰਧ ਨੇਗੇ। ਇਹਨਾਂ ਦੀ ਪੂਰੀ ਟੀਮ ਬਹੁਤ ਵਧੀਆ ਸੁਭਾਅ ਦੇ ਮਾਲਕ ਨੇ ਅਤੇ ਬਹੁਤ ਹੀ ਸੋਹਣਾ ਕੰਮ ਕਰਦੇ ਨੇ। ਤੁਹਾਨੂੰ ਕਦੇ ਲੋੜ ਹੋਵੇ ਤਾਂ ਇਹਨਾਂ ਨਾਲ ਸੰਪਰਕ ਜ਼ਰੂਰ ਕਰਿਓ। ਇਹਨਾਂ ਦੇ ਨੰਬਰ ਇਹਨਾਂ ਦੇ ਬੋਰਡ ਦੇ ਉੱਪਰ ਦਿੱਤੇ ਹੋਏ ਨੇ। ਅਤੇ ਗੱਡੀ ਬਾਰਿਸ਼ ਦਾ ਮਾਹੌਲ ਸੀ, ਬਾਹਰੇ ਮੀਂਹ ਪੈ ਰਿਹਾ ਸੀਗਾ, ਆਪਣੇ ਬੂਥ ਦੇ ਵਿੱਚ ਆ ਕੇ ਗੱਡੀ ਆਪਾਂ ਲਾਈ। ਬੂਥ ਦੇ ਵਿੱਚ ਆਪਾਂ ਗੱਡੀ ਲਾ ਕੇ ਆਪਣੇ ਤਰੀਕੇ ਨਾਲ ਆਪਣੀਆਂ ਨੰਬਰ ਪਲੇਟਾਂ ਗੈਰੇਜ ਦੀਆਂ ਦੇ ਮੋਨੋਗ੍ਰਾਮ ਰਹਿੰਦੇ ਸੀ ਲਗਾਉਣ ਵਾਲੇ ਡਿੱਗੀ ਵਾਲੇ, ਇਹਨਾਂ ਨੇ ਮਿਸ ਕਰਤੇ ਅਤੇ ਫੈਂਡਰਾਂ ਵਾਲੇ ਆਪਾਂ ਲਗਾਏ। ਲਗਾ ਕੇ ਪ੍ਰੋਪਰ ਤਰੀਕੇ ਦੇ ਨਾਲ ਪੂਰੀ ਵੀਡੀਓ ਤਿਆਰ ਕਰਕੇ ਹੁਣ ਜੰਮੂ ਵਾਲਿਆਂ ਦਾ ਆਪਾਂ ਲੈਂਦੇ ਹਾਂ ਇੰਟਰਵਿਊ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਮਨਿੰਦਰ ਚਾਹਲ, ਬੀਐਸ ਮੋਟਰ ਬਰਨਾਲਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਦੋ ਮਹੀਨਿਆਂ ਤੋਂ ਆਪਣੇ ਕੋਲੇ ਜੰਮੂ ਤੋਂ ਕਾਰ ਆਈ ਹੋਈ ਸੀ ਸਵਿਫਟ। ਉਹ ਅੱਜ ਬਿਲਕੁਲ ਰੈਡੀ ਆ, ਹੈਂਡ ਓਵਰ ਕਰਨ ਜਾ ਰਹੇ ਆ ਰਜਿੰਦਰ ਬਾਈ ਨੂੰ ਤੇ ਉਹਨਾਂ ਦੇ ਰਿਵਿਊ ਲੈਣੇ ਆ ਅਸੀਂ ਵੀ ਸਾਡਾ ਜਿਹੜਾ ਕੀਤਾ ਹੋਇਆ ਕੰਮ ਆ ਉਹਨਾਂ ਨੂੰ ਕਿੱਦਾਂ ਦਾ ਲੱਗਿਆ। ਹਾਂਜੀ, ਦੱਸੋ ਜੀ।
ਬਹੁਤ ਵਧੀਆ ਜੀ।
ਹੂੰ
ਜਦੋਂ ਸ਼ਾਇਦ ਕੰਪਨੀ 'ਚ ਗੱਡੀ ਲੈ ਆਈ ਉਦੋਂ ਵੀ ਇਹੋ ਜਿਹੀ ਇਹੋ ਜਿਹੀ ਬਣ ਗਈ ਜੀ, ਉਹ ਲੈ ਅਸੀਂ ਲੈ ਕੇ ਆਏ।
ਠੀਕ
ਬਹੁਤ ਸੋਹਣਾ ਕੰਮ ਹੋਇਆ, ਕੋਈ ਕਸਰ ਨਹੀਂ ਹੈ ਕੰਮ 'ਚ, ਵਧੀਆ ਕੰਮ ਹੋਇਆ ਜੀ।
ਠੀਕ। ਹਾਂਜੀ ਸਰਦਾਰ ਸਾਹਿਬ।
ਗੱਡੀ ਦਾ ਜੋ ਅਸੀਂ ਸੋਚਿਆ ਨਹੀਂ ਸੀ ਕਿ ਇੱਦਾਂ ਕੰਮ ਹੋਏਗਾ। ਅਸੀਂ ਇੱਕ ਟਰਾਈ ਮਾਰਨ ਆਏ ਸੀਗੇ, ਬਟ ਲੱਗਿਆ ਨਹੀਂ ਸੀਗਾ ਇਤਨਾ ਕੰਮ ਵਧੀਆ ਹੋਣਾ। ਬਟ ਭਾਜੀ ਨੇ ਟਾਈਮ ਲਿਆ, ਲੇਕਿਨ ਟਾਈਮ ਦੀ ਵੈਲਿਊ ਪਾਈ ਹੈ ਔਰ ਕੰਮ ਇੰਨਾ ਵਧੀਆ ਲੱਗਿਆ ਮੈਨੂੰ। ਮੈਨੂੰ ਗੱਡੀ ਮਤਲਬ ਇਤਨੀ ਜਲਦੀ ਪਸੰਦ ਨਹੀਂ ਆਉਂਦੀ ਕੋਈ ਕਿਸੇ ਦਾ ਕੰਮ ਕੀਤਾ ਦਾ। ਇਹਨਾਂ ਨੇ ਬਹੁਤ ਹੀ ਅੱਛਾ ਕੰਮ ਕੀਤਾ। ਮੈਂ ਤਾਂ ਇਹੀ ਬੋਲਾਂਗਾ ਕਿ ਜਿਹੜਾ ਵੀ ਬੰਦਾ ਆਲ ਓਵਰ ਇੰਡੀਆ ਤੋਂ ਜਿੱਥੇ ਵੀ ਕੋਈ ਗੱਡੀ ਮੋਡੀਫਾਈ ਕਰਵਾਉਂਦਾ, ਕੁਝ ਵੀ ਕਰਵਾਉਂਦਾ, ਡੈਂਟਿੰਗ ਪੇਂਟਿੰਗ ਇੱਥੇ ਹੀ ਆ ਕੇ ਕਰਵਾਓ। ਮੈਂ ਅਗਰ ਮੈਨੂੰ ਮਤਲਬ ਮੈਂ ਆਪਣੇ ਆਪ ਨੂੰ ਇਤਨਾ ਨਹੀਂ ਬੋਲਾਂਗਾ, ਬਟ ਜਿੰਨਾ ਮੈਨੂੰ ਪਸੰਦ ਆਣਾ ਬੜਾ ਟਫ ਹੈ, ਬਟ ਬਾਈ ਨੇ ਕਮਾਲ ਕਰ ਦਿੱਤਾ ਯਾਰ, ਮਤਲਬ ਰੂਹ ਖੁਸ਼ ਕਰਤੀ ਹੋਈ ਕੋਈ।
ਇਹ ਸਾਡੇ ਭਰਾ ਨੂੰ ਸਾਡੇ ਨਾਲ ਆਏ।
ਇਹ ਵੀ ਇਹ ਵੀ ਥੋੜਾ
ਇਹ ਥੋੜਾ ਐਕਸਪਰਟ ਗੱਡੀਆਂ ਦੇ ਵੀ।
ਨਹੀਂ ਨਹੀਂ, ਕੰਮ ਬਹੁਤ ਅੱਛਾ ਹੋਇਆ ਜੀ, ਕੰਮ ਤੇ ਵਧੀਆ, ਕੰਪਨੀ ਪਿੱਛੇ ਮਾਰਤੀ ਉਸ ਕਲਰ ਬਿਲਕੁਲ।
ਸ਼ੁਕਰੀਆ, ਮਿਹਰਬਾਨੀ।
ਉਹਨਾਂ ਤੋਂ ਇੱਕ ਜਾਣੇ ਨੂੰ ਬੁਲਾ ਲਾ ਉਰੇ, ਆਪਣੀ ਸਾਰਿਆਂ ਦੀ ਇੱਕ ਪਿੱਕ ਕਰ। ਲਓ ਵੀ ਮਿੱਤਰੋ, ਜੇ ਤੁਹਾਨੂੰ ਵੀ ਆਪਣਾ ਕੀਤਾ ਹੋਇਆ ਕੰਮ ਲੱਗਿਆ ਵਧੀਆ ਤਾਂ ਮੇਰਾ ਵੀਰ ਸਪੋਰਟ ਜ਼ਰੂਰ ਕਰਿਓ ਆਪਣੇ ਕੰਮ ਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਤੇ ਆਪਣੇ ਪੇਜਾਂ ਨੂੰ ਕਰ ਲਿਓ ਫੋਲੋ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। Thank you.